ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਉਹ ਮੁਗਦਮ ਫਕੀਰ ਧੰਨ ਗੁਰੂ ਨਾਨਕ ਦੇਵ ਜੀ ਦੇ ਪੈਰਾਂ ਉੱਤੇ ਢਹਿ ਪਿਆ ਤੇ ਮਹਾਰਾਜ ਨੂੰ ਕਹਿੰਦਾ ਕਿ ਮਹਾਰਾਜ, ਮੈਨੂੰ ਮਾਫ ਕਰ ਦਿਓ, ਅੱਗੇ ਤੋਂ ਮੈਂ ਇਹ ਰਿੱਧੀਆਂ ਸਿੱਧੀਆਂ, ਇਹ ਕਰਾਮਾਤਾਂ ਦੇ ਚੱਕਰਾਂ ਵਿੱਚ ਨਹੀਂ ਪਵਾਂਗਾ। ਮਹਾਰਾਜ ਨੂੰ ਕਹਿਣ ਲੱਗਾ ਕਿ ਨਾ ਹੀ ਮੈਂ ਅੱਗੇ ਤੋਂ ਕਦੇ ਹੁਣ ਹੰਕਾਰ ਕਰਾਂਗਾ। ਤੇ ਨਾਲ ਉਹ ਕਹਿੰਦਾ ਹੈ ਕਿ ਮਹਾਰਾਜ, ਮੈਂ ਤਾਂ ਹਵਾ ਵਿੱਚ ਉੱਡ ਕੇ ਕਰਾਮਾਤਾਂ ਦਿਖਾ ਕੇ ਲੋਕਾਂ ਵਿੱਚ ਪ੍ਰਸਿੱਧ ਹੋਣਾ ਚਾਹੁੰਦਾ ਸੀ। ਕਹਿੰਦਾ ਹੈ ਕਿ ਜਦੋਂ ਮੈਂ ਲੋਕਾਂ ਵਿੱਚ ਇਹ ਰਿੱਧੀਆਂ ਸਿੱਧੀਆਂ ਦਿਖਾਵਾਂਗਾ ਤਾਂ ਮੇਰੀ ਉਹ ਵਾਹ ਵਾਹ ਕਰਨਗੇ ਤੇ ਮੇਰੀ ਚਰਚਾ ਹੋਏਗੀ, ਤੇ ਇਸੇ ਕਰਕੇ ਹੀ ਮਹਾਰਾਜ ਮੈਂ ਇਹਨਾਂ ਚੀਜ਼ਾਂ ਦੇ ਵਿੱਚ ਫਸ ਕੇ ਰਹਿ ਗਿਆ ਤੇ ਆਪ ਜੀ ਦੇ ਇਸ ਉਪਦੇਸ਼ ਨੇ ਮੇਰੀ ਇਸ ਭੈੜੀ ਮੱਤ ਤੋਂ ਮੈਨੂੰ ਆਜ਼ਾਦੀ ਦਿੱਤੀ। ਫਿਰ ਮਹਾਰਾਜ ਧੰਨ ਗੁਰੂ ਨਾਨਕ ਦੇਵ ਜੀ ਨੇ ਉਸ ਸਮੇਂ ਮੁਗਦਮ ਫਕੀਰ ਨੂੰ ਤਿੰਨ ਬਚਨ ਕੀਤੇ। ਮਹਾਰਾਜ ਕਹਿੰਦੇ ਕਿ ਮੁਗਦਮ ਫਕੀਰ, ਇਹਨਾਂ ਤਿੰਨ ਬਚਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਯਾਦ ਰੱਖੀਂ। ਤੇ ਇਹ ਜੋ ਬਚਨ ਮਹਾਰਾਜ ਨੇ ਉਸ ਮੁਗਦਮ ਫਕੀਰ ਨੂੰ ਕਹੇ ਸੀ, ਇਹ ਸਿਰਫ ਮੁਗਦਮ ਫਕੀਰ ਤੇ ਹੀ ਲਾਗੂ ਨਹੀਂ ਸੀ ਹੁੰਦੇ, ਬਲਕਿ ਮਹਾਰਾਜ ਨੇ ਇਹ ਪੂਰੀ ਖੁਦਾਈ ਦੇ ਲਈ ਕਹੇ ਸਨ, ਪੂਰੇ ਲੋਕਾਂ ਦੇ ਲਈ ਕਹੇ ਸਨ, ਸਾਰੇ ਸਮਾਜ ਦੇ ਲਈ ਕਹੇ ਸਨ, ਜੋ ਆਪਣੇ ਉੱਤੇ ਵੀ ਲਾਗੂ ਹੁੰਦੇ ਹਨ। ਮਹਾਰਾਜ ਮੁਗਦਮ ਫਕੀਰ ਨੂੰ ਕਹਿੰਦੇ ਕਿ ਜ਼ਿੰਦਗੀ ਵਿੱਚ ਕਦੇ ਵੀ ਆਪਣਾ ਨਾਂ ਬਣਾਉਣ ਦੀ ਕੋਸ਼ਿਸ਼ ਨਾ ਕਰੀਂ, ਆਪਣੀ ਸੋਭਾ ਵਧਾਉਣ ਦੀ ਕੋਸ਼ਿਸ਼ ਨਾ ਕਰੀਂ, ਤੂੰ ਸਿਰਫ ਉਸ ਅਕਾਲ ਪੁਰਖ ਦਾ ਨਾਮ ਜਪਦਾ ਰਹੀਂ। ਪਰ ਜੋ ਅੱਜ ਦਾ ਸਮਾਂ ਹੈ ਉਹ ਮਹਾਰਾਜ ਦੇ ਕੀਤੇ ਹੋਏ ਬਚਨਾਂ ਦੇ ਬਿਲਕੁਲ ਉਲਟ ਚੱਲ ਰਿਹਾ ਹੈ। ਅੱਜ ਕੱਲ੍ਹ ਦੇ ਲੋਕਾਂ ਨੂੰ ਜ਼ਿਆਦਾਤਰ ਇਹ ਹੈ ਕਿ ਸਾਡੀ ਪ੍ਰਸਿੱਧੀ ਹੋਵੇ, ਸਾਡੀ ਚੜ੍ਹਾਈ ਹੋਵੇ ਤੇ ਸਾਡੀ ਸੋਭਾ ਹਰ ਪਾਸੇ ਹੋ ਜਾਵੇ, ਇਸ ਦੀ ਖਾਤਰ ਆਪਾਂ ਬਹੁਤ ਕੁਝ ਕਰਦੇ ਹਾਂ। ਕਈ ਵਾਰ ਲੋਕ ਅਜਿਹਾ ਕੁਝ ਵੀ ਕਰ ਬਹਿੰਦੇ ਹਨ ਜੋ ਬਾਅਦ ਵਿੱਚ ਆਪਦੇ ਅੰਤਿਮ ਸਮੇਂ ਦੇ ਵਿੱਚ ਉਹ ਪਛਤਾਉਂਦੇ ਵੀ ਹਨ। ਤੇ ਮਹਾਰਾਜ ਦਾ ਇਹ ਫਰਮਾਨ ਹੈ ਕਿ ਤੁਸੀਂ ਸਿਰਫ ਨਾਮ ਜਪਦੇ ਰਹੋ, ਉਸ ਦੀ ਭਗਤੀ ਕਰਦੇ ਰਹੋ, ਤੇ ਜੋ ਉਸ ਅਕਾਲ ਪੁਰਖ ਦੀ ਵਿਅਕਤੀ ਭਗਤੀ ਕਰਦਾ ਹੈ ਉਸ ਦੀ ਸੋਭਾ ਮਹਾਰਾਜ ਆਪਣੇ ਆਪ ਹੀ ਸਾਰੇ ਜਹਾਨ ਵਿੱਚ ਕਰਾ ਦਿੰਦਾ। ਤੇ ਮਹਾਰਾਜ ਕਹਿੰਦੇ ਸਨ ਕਿ ਆਹ ਜੋ ਲੋਕਾਂ ਦੀ ਸੋਭਾ ਹੁੰਦੀ ਹੈ ਇਹ ਤਾਂ ਸਿਰਫ ਭਾਈ ਕੁਝ ਦਿਨਾਂ ਦੀ ਖਾਤਰ ਰਹਿੰਦੀ ਹੈ, ਪਰ ਜੋ ਉਹ ਅਕਾਲ ਪੁਰਖ ਸੋਭਾ ਬਣਾਉਂਦਾ ਹੈ ਉਹ ਸਾਰੀ ਜ਼ਿੰਦਗੀ ਤੈਅ ਰਹਿੰਦੀ ਹੈ। ਤੇ ਇਸ ਦੀਆਂ ਉਦਾਹਰਨਾਂ ਵੀ ਆਪਾਂ ਨੂੰ ਇਤਿਹਾਸ ਵਿੱਚੋਂ ਬਹੁਤ ਮਿਲਦੀਆਂ ਹਨ। ਜਿਨ੍ਹਾਂ ਨੇ ਮਹਾਰਾਜ ਅਕਾਲ ਪੁਰਖ ਦਾ ਨਾਮ ਜਪਿਆ ਉਹਨਾਂ ਦੀ ਸੋਭਾ ਅੱਜ ਵੀ ਹੁੰਦੀ ਹੈ, ਜਿਵੇਂ ਭਗਤ ਕਬੀਰ ਜੀ, ਭਗਤ ਰਵਿਦਾਸ ਜੀ, ਭਗਤ ਧੰਨਾ ਜੀ। ਇਹਨਾਂ ਸਾਰੇ ਭਗਤ ਫਕੀਰਾਂ ਦਾ ਨਾਂ ਰਹਿੰਦੀ ਦੁਨੀਆ ਤੱਕ ਰਹੇਗਾ। ਤੇ ਇਸੇ ਕਰਕੇ ਹੀ ਇਹ ਮਹਾਰਾਜ ਦੇ ਇਕੱਲੇ ਬਚਨ ਹੀ ਨਹੀਂ ਬਲਕਿ ਹੁਕਮ ਵੀ ਸੀਗਾ ਕਿ ਆਪਣੀ ਸੋਭਾ ਨਹੀਂ ਵਧਾਉਣੀ, ਜੋ ਅਕਾਲ ਪੁਰਖ ਦਾ ਨਾਮ ਜਪੇਗਾ ਉਸ ਦੀ ਸੋਭਾ ਆਪਣੇ ਆਪ ਹੀ ਹੋ ਜਾਵੇਗੀ। ਮਹਾਰਾਜ ਮੁਗਦਮ ਫਕੀਰ ਨੂੰ ਕਹਿੰਦੇ ਕਿ ਭਾਈ ਹਵਾ ਦੇ ਵਿੱਚ ਉੱਡਣ ਨਾਲ ਤੈਨੂੰ ਕੁਝ ਨਹੀਂ ਮਿਲਣਾ, ਜਿੰਨਾ ਨੀਵਾਂ ਰਹੇਗਾ ਓਨਾ ਹੀ ਅਕਾਲ ਪੁਰਖ ਤੈਨੂੰ ਉੱਚਾ ਚੱਕੇ। ਆਪਾਂ ਨੂੰ ਇਹ ਬਾਣੀ ਵਿੱਚ ਵੀ ਲਿਖਿਆ ਮਿਲਦਾ ਹੈ ਕਿ ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਮਹਾਰਾਜ ਕਹਿੰਦੇ ਕਿ ਅਸਮਾਨ ਦੇ ਵਿੱਚ ਤਾਂ ਬਹੁਤ ਸਾਰੇ ਪੰਛੀ ਉੱਡਦੇ ਹਨ ਤੇ ਜੇ ਉਹਨਾਂ ਪੰਛੀਆਂ ਦੇ ਵਿੱਚ ਹੀ ਤੂੰ ਉੱਡ ਜਾਵੇਂਗਾ ਤਾਂ ਫਿਰ ਇਹ ਕਿੱਡੀ ਕੁ ਵੱਡੀ ਗੱਲ ਹੋ ਜਾਵੇਗੀ। ਮਹਾਰਾਜ ਕਹਿੰਦੇ ਕਿ ਜਦੋਂ ਕੋਈ ਭਗਤ ਭਗਤੀ ਕਰਨ ਲੱਗਦਾ ਹੈ ਤਾਂ ਉਸ ਕੋਲ ਇਹ ਰਿੱਧੀਆਂ ਸਿੱਧੀਆਂ ਆਉਂਦੀਆਂ ਨੇ ਤੇ ਇਹ ਰਿੱਧੀਆਂ ਸਿੱਧੀਆਂ ਹੀ ਉਸ ਨੂੰ ਕਹਿੰਦੀਆਂ ਹੁੰਦੀਆਂ ਹਨ ਕਿ ਸਾਨੂੰ ਤੂੰ ਵਰਤ। ਜਿਹੜਾ ਤਾਂ ਇਹਨਾਂ ਨੂੰ ਵਰਤ ਲੈਂਦਾ ਹੈ ਉਹ ਤਾਂ ਫਿਰ ਇਹਨਾਂ ਰਿੱਧੀਆਂ ਸਿੱਧੀਆਂ ਵਿੱਚ ਹੀ ਫਸ ਜਾਂਦਾ ਹੈ। ਤੇ ਮਹਾਰਾਜ ਕਹਿੰਦੇ, ਜਿਹੜੇ ਅਸਲੀ ਗੁਰਮੁਖ ਹੁੰਦੇ ਹਨ ਉਹ ਇਹਨਾਂ ਤੋਂ ਨਿਰੋਲ ਰਹਿੰਦੇ ਨੇ, ਉਹ ਇਹਨਾਂ ਰਿੱਧੀਆਂ ਸਿੱਧੀਆਂ ਕਰਾਮਾਤਾਂ ਨੂੰ ਨਹੀਂ ਵਰਤਦੇ, ਰਿੱਧੀਆਂ ਸਿੱਧੀਆਂ ਨੂੰ ਮਾਇਆ ਕਰਕੇ ਜਾਣਦੇ ਨੇ। ਇਹ ਬਚਨ ਮਹਾਰਾਜ ਧੰਨ ਗੁਰੂ ਨਾਨਕ ਦੇਵ ਜੀ ਨੇ ਉਸ ਫਕੀਰ ਨੂੰ ਕੀਤੇ ਤੇ ਕਿਹਾ ਕਿ ਤੂੰ ਇਹ ਰਿੱਧੀਆਂ ਸਿੱਧੀਆਂ ਦਿਖਾਉਣਾ ਛੱਡ ਦੇ, ਸਗੋਂ ਤੂੰ ਤਾਂ ਲੋਕਾਂ ਨੂੰ ਅਕਾਲ ਪੁਰਖ ਦੇ ਨਾਮ ਨਾਲ ਜੋੜਿਆ ਕਰ, ਰਿੱਧੀਆਂ ਸਿੱਧੀਆਂ ਦਿਖਾ ਕੇ ਆਪਣੀ ਭਗਤੀ ਨਾ ਕਰਾਇਆ ਕਰ। ਤੇ ਇਹ ਸੀ ਇਤਿਹਾਸ ਧੰਨ ਗੁਰੂ ਨਾਨਕ ਦੇਵ ਜੀ ਦੀ ਇੱਕ ਹੋਰ ਸਾਖੀ ਦਾ ਇਤਿਹਾਸ ਦੱਸਦਿਆਂ ਜੇਕਰ ਕੋਈ ਗਲਤੀ ਹੋ ਗਈ ਹੋਵੇ, ਕੋਈ ਭੁੱਲ ਹੋ ਗਈ ਹੋਵੇ ਤਾਂ ਮਾਫ ਕਰ ਦੇਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਕਰ ਦੇਣਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।